ਕਈ ਵਾਰੀ ਮੈਨੂੰ ਐਂ ਲੱਗਦਾ ਵੀ ਅਸੀਂ ਅੱਜ ਤੱਕ ਦੱਸ ਨਹੀਂ ਸਕੇ ਦੁਨੀਆ ਨੂੰ ਸਾਡਾ ਰਾਜ ਕਿਹੋ ਜਿਹਾ ਸੀ।
ਉਵੇਂ ਸਮਝਾ ਨਹੀਂ ਪਾਏ।
ਅਸੀਂ ਦੱਸੀਏ ਵੀ ਸ਼ੇਰੇ ਪੰਜਾਬ ਨੇ ਕੀ ਕੀਤਾ, ਕੌਣ ਸੀ ਸ਼ੇਰੇ ਪੰਜਾਬ।
ਹਾਂ।
ਉਹਨਾਂ ਦਾ ਕੋਈ ਬਜ਼ੁਰਗ ਦੱਸਦਾ ਹੁੰਦਾ ਸੀ ਵੀ ਸ਼ੇਰੇ ਪੰਜਾਬ ਹਰ ਰੋਜ਼ ਲਾਹੌਰ ਜਿਹੜਾ ਕਿਲ੍ਹਾ ਹੈਗਾ, ਸ਼ਾਹੀ ਕਿਲ੍ਹਾ, ਉਹਦੇ 'ਚ ਜਿਹੜਾ ਉਹਨਾਂ ਦੀ ਰਿਹਾਇਸ਼ ਦੇ ਬਾਹਰ ਇੱਕ ਘਾਹ ਦਾ ਮੈਦਾਨ ਹੁਣ ਵੀ ਹੈਗਾ ਬਹੁਤ ਵੱਡਾ, ਉਹ ਘਾਹ ਦੇ ਮੈਦਾਨ ਦੇ ਵਿੱਚ ਅੰਮ੍ਰਿਤਸਰ ਵੱਲ ਨੂੰ ਮੂੰਹ ਕਰਕੇ ਬਹਿ ਕੇ ਸੋਦਰ ਕਰਦੇ ਹੁੰਦੇ ਸੀ ਰਹਿਰਾਸ ਦਾ ਪਾਠ।
ਹੂੰ। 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 ਹੂੰ।
ਰਹਿਰਾਸ ਅੰਮ੍ਰਿਤਸਰ ਵੱਲ ਮੂੰਹ ਕਰਕੇ ਕਰਦੇ ਸੀ ਤੇ ਸਾਰਾ ਪਾਠ ਕਰਦੇ ਕਰਦੇ ਕਹਿੰਦੇ ਉਹਨਾਂ ਦੀ ਦਾੜ੍ਹੀ ਹੈ ਜਿਹੜੀ ਹੰਝੂਆਂ ਨਾਲ ਭਿੱਜੀ ਹੁੰਦੀ ਸੀ। ਕਿਸੇ ਨੇ ਪੁੱਛਣਾ, ਫਿਰ ਉਹਨਾਂ ਨੇ ਅਰਦਾਸ ਕਰਨੀ ਜਦੋਂ ਕਿ ਕੋਈ ਕੋਲੇ ਬੈਠਾ ਉਹਨਾਂ ਨੇ ਦੇਖਣਾ ਹੈ ਨਾ ਵੀ ਅਰਦਾਸ ਜਦੋਂ ਕਰਨੀ ਸ਼ੇਰੇ ਪੰਜਾਬ ਨੇ ਇਹ ਕਹਿਣਾ, ਹੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਵੀ ਮੈਂ ਤਾਂ ਕਾਸੇ ਜੋਗਾ ਵੀ ਨਹੀਂ, ਦੁਨਿਆਵੀ ਤੌਰ 'ਤੇ ਤਾਂ ਜੇ ਮੈਨੂੰ ਵੇਖਣ ਲੋਕ ਹੈ ਨਾ ਕਹਿਣ ਵੀ ਕਾਣਾ, ਤੁਸੀਂ ਮਹਾਰਾਜ ਕੋਈ ਤਾਕਤ ਬਖਸ਼ੀ ਹੈ ਜਿਹੜਾ ਮੈਂ ਤੁਹਾਡਾ ਏਡੇ ਵੱਡੇ ਪੰਥ ਦਾ ਕਿਤੇ ਨਾ ਕਿਤੇ ਮੈਨੂੰ ਕਿਸੇ ਉਸ ਰੁਤਬੇ 'ਤੇ ਤੁਸੀਂ ਬਹਾਤਾ, ਮਹਾਰਾਜ ਮੈਨੂੰ ਸੇਵਾ ਦੇਤੀ।
ਹੂੰ। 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 ਸੇਵਾ ਨਿਭਾ ਰਿਹਾ।
ਤੇ ਕੀ ਕਾਰਨ ਹੈ ਵੀ ਉਹ ਸਾਰਾ ਦਿਨ ਕਮਰ ਕਸਾ ਲਾ ਕੇ ਰੱਖਦਾ ਹੁੰਦਾ ਸੀ? ਧਿਆਨ ਸਿੰਘ ਨੇ ਕਿਹਾ, ਧਿਆਨ ਸਿੰਘ ਡੋਗਰੇ ਨੇ, ਕਹਿੰਦਾ ਜੀ ਇਹ ਸ਼ਾਹੀ ਪੁਸ਼ਾਕ ਤਾਂ ਨਹੀਂ ਹੁੰਦੀ, ਵੱਡੀਆਂ ਹਨਾ ਸ਼ਾਹੀ ਬਾਣੇ ਪਾ ਕੇ ਰਹਿੰਦੇ ਹੁੰਦੇ ਰਾਜੇ।
ਹਾਂ। ਜੀ। ਹਾਂ।
ਉਹ ਕਹਿੰਦਾ ਮੈਂ ਰਾਜਾ ਹੈ ਹੀ ਨਹੀਂ, ਸੇਵਾਦਾਰ ਹੈ।
ਹਾਂਜੀ। ਹਾਂ। ਕਦੇ ਉਹਨਾਂ ਨੇ ਮੰਨਿਆ ਹੀ ਨਹੀਂ।
ਸੇਵਾਦਾਰ ਕਮਰ ਕਸਾ ਲਾ ਕੇ ਰੱਖਦੇ ਹੁੰਦੇ ਸੀ ਬਾਬਾ ਜੀ ਸਦਾ, ਉਹ ਕਮਰ ਕਸਾ ਲਾ ਕੇ ਰੱਖਦਾ ਸੀ।
ਹਾਂ।
ਉਹਨਾਂ ਦਾ ਕਮਰ ਕਸਾ ਹਜੇ ਵੀ ਫਕੀਰ ਸਾਹਿਬ ਦੀ ਜਿਹੜੀ ਫੈਮਿਲੀ ਆ, ਫਕੀਰ ਸੈਫੂਦੀਨ ਕੋਲੇ ਹਜੇ ਵੀ ਸਾਂਭਿਆ ਪਿਆ, ਉੱਥੇ ਪਿਆ ਲਾਹੌਰ ਦੇ ਵਿੱਚ।